ਸਾਬੂਦਾਨੇ ਦੇ ਬਿਲਕੁਲ ਬਾਜ਼ਾਰ ਵਰਗੇ ਤੇ ਕ੍ਰਿਸਪ ਪਾਪੜ ਬਣਾਉਣ ਦੇ ਲਈ ਮੈਂ ਕੁਝ ਟਿਪਸ ਸ਼ੇਅਰ ਕਰਾਂਗੀ, ਜਿਹਦੇ ਨਾਲ ਕਿ ਸਾਡੇ ਪਾਪੜ ਨੇ ਬਹੁਤ ਟੇਸਟੀ ਤੇ ਬਿਲਕੁਲ ਬਾਜ਼ਾਰ ਤੋਂ ਵੀ ਵਧੀਆ ਬਣਨਗੇ ਤੇ ਤੁਸੀਂ ਬਾਜ਼ਾਰ ਤੋਂ ਪਾਪੜ ਲੈਣਾ ਭੁੱਲ ਜਾਓਗੇ, ਇੰਨੇ ਟੇਸਟੀ ਬਣ ਕੇ ਤਿਆਰ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਤਾਂ ਪਹਿਲਾਂ ਸਭ ਤੋਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਸੀਂ ਆਉਣ ਵਾਲੀ ਮੇਰੀ ਸਾਰੀ ਵੀਡੀਓਜ਼ ਨੂੰ ਤੇ ਉਹਨਾਂ ਦੀ ਨੋਟੀਫਿਕੇਸ਼ਨ ਨੂੰ ਦੇਖ ਸਕੋ।
ਸਾਬੂਦਾਨੇ ਦੇ ਪਾਪੜ ਦੀ ਰੈਸਪੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਸਾਬੂਦਾਨਾ ਲਵਾਂਗੇ। ਅਸੀਂ ਜੋ ਮੀਡੀਅਮ ਸਾਈਜ਼ ਦਾ ਸਾਬੂਦਾਨਾ ਯੂਜ਼ ਕਰਾਂਗੇ, ਬਹੁਤ ਵੱਡੇ ਵਾਲਾ ਜਾਂ ਛੋਟੇ ਵਾਲਾ ਨਹੀਂ ਕਰਾਂਗੇ, ਨਾਰਮਲ ਜੋ ਮੀਡੀਅਮ ਸਾਈਜ਼ ਹੈ ਉਹ ਵਾਲਾ ਯੂਜ਼ ਕਰਾਂਗੇ। ਇਹਦੇ ਲਈ ਅਸੀਂ ਇੱਕ ਕੱਪ ਭਰ ਕੇ ਜੋ ਸਾਬੂਦਾਨਾ ਹੈ ਉਹਨੂੰ ਅਸੀਂ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਤੁਸੀਂ ਚਾਹੋ ਤਾਂ ਇੱਕ ਕਟੋਰੀ ਉਹਦੀ ਕੁਆਂਟੀਟੀ ਵੀ ਰੱਖ ਸਕਦੇ ਹੋ। ਇੱਕ ਕੱਪ ਸਾਬੂਦਾਨਾ ਪਾਉਣ ਤੋਂ ਬਾਅਦ ਅਸੀਂ ਉਸ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਉਸ ਨੂੰ ਮੈਂ 2-3 ਵਾਰ ਸਾਫ਼ ਪਾਣੀ ਨਾਲ ਧੋ ਲੈਣਾ ਹੈ। ਜੋ ਸਾਡਾ ਸਾਬੂਦਾਨਾ ਹੈ ਉਹ ਬਹੁਤ ਅੱਛੀ ਤਰ੍ਹਾਂ ਧੁੱਪ ਗਿਆ। ਹੁਣ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਸੇਮ ਉਹੀ ਕੁਆਂਟੀਟੀ ਵਿੱਚ ਇੱਕ ਕੱਪ ਭਰ ਕੇ ਸਾਬੂਦਾਨੇ ਦੇ ਵਿੱਚ ਪਾਣੀ ਦਾ ਪਾਇਆ ਹੈ। ਇੱਕ ਕੱਪ ਸਾਬੂਦਾਨਾ ਤੇ ਇੱਕ ਕੱਪ ਪਾਣੀ ਪਾ ਕੇ ਅਸੀਂ ਉਸ ਨੂੰ 2 ਤੋਂ 3 ਘੰਟੇ ਲਈ ਭਿਗੋ ਕੇ ਰੱਖ ਦਿੱਤਾ ਹੈ। ਤੇ ਉਸ ਤੋਂ ਬਾਅਦ ਜੋ ਸਾਡਾ ਸਾਬੂਦਾਨਾ ਹੈ ਚੰਗੀ ਤਰ੍ਹਾਂ ਭਿਗੋ ਲਿਆ ਹੈ ਅਸੀਂ, ਸੋਕ ਹੋ ਗਿਆ, ਤੁਸੀਂ ਦੇਖ ਸਕਦੇ ਹੋ ਕਾਫੀ ਸੌਫਟ ਹੋ ਗਿਆ ਹੈ ਤੇ ਪੂਰਾ ਫੁੱਲ ਗਿਆ ਹੈ। 3 ਘੰਟੇ ਤੋਂ ਬਾਅਦ ਸਾਡਾ ਜੋ ਸਾਬੂਦਾਨਾ ਹੈ, ਹੁਣ ਅਸੀਂ ਇਸ ਤੋਂ ਪਾਪੜ ਬਣਾਉਣ ਦੀ ਰੈਸਪੀ ਸ਼ੁਰੂ ਕਰਾਂਗੇ। ਇਹਦੇ ਲਈ ਮੈਂ ਇਹਦੇ ਵਿੱਚ ਅੱਧਾ ਚਮਚ ਨਮਕ ਪਾਇਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਰੈੱਡ ਵਾਲੀ ਮਿਰਚ ਜਾਂ ਕਾਲੀ ਮਿਰਚ ਵੀ ਪਾ ਸਕਦੇ ਹੋ ਥੋੜਾ ਸਪਾਈਸੀ ਕਰਨ ਲਈ। ਮੈਂ ਸਿਰਫ ਇਹਦਾ ਵਿੱਚ ਨਮਕ ਪਾਇਆ ਇਹ ਤਾਂ ਵਾਈਟ ਕਲਰ ਮੇਨਟੇਨ ਰੱਖਣ ਲਈ। ਤੇ ਅਸੀਂ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਮਿਕਸ ਕਰ ਲਵਾਂਗੇ, ਤਾਂ ਜੋ ਸਾਬੂਦਾਨੇ ਵਿੱਚ ਜਿਹੜਾ ਨਮਕ ਹੈ ਚੰਗੀ ਤਰ੍ਹਾਂ ਮਿਕਸ ਹੋ ਜਾਏ ਤੇ ਥੋੜੀ ਬਾਈਂਡਿੰਗ ਹੋ ਜਾਏ। ਉਸ ਤੋਂ ਬਾਅਦ ਅਸੀਂ ਜੋ ਸਾਬੂਦਾਨਾ ਹੈ ਉਹਦੇ ਲਈ ਬੈਂਗਲਸ ਨਾਲ ਅਸੀਂ ਸਾਬੂਦਾਨੇ ਦੇ ਪਾਪੜ ਨੂੰ ਸ਼ੇਪ ਦੇਵਾਂਗੇ। ਤੇ ਮੈਂ ਇੱਕ ਪਲੇਟ ਲਈ ਹੈ, ਤੇ ਤੁਸੀਂ ਚਾਹੋ ਤੇ ਕਿਸੇ ਵੀ ਪਲੇਟ ਦੇ ਵਿੱਚ ਜਾਂ ਕਿਸੇ ਵੀ ਬਰਤਨ ਦੇ ਵਿੱਚ ਇਸ ਨੂੰ ਸੈੱਟ ਕਰ ਸਕਦੇ ਹੋ। ਮੈਂ ਜੋ ਸਟੀਮਰ ਦੀ ਪਲੇਟ ਹੈ, ਡਿਸ਼, ਉਹਦੇ ਨੂੰ ਗਰੀਸ ਕਰ ਰਹੀ ਹਾਂ। ਸਟੈਂਡ ਜੋ ਸਟੀਮਰ ਦੇ ਵਿੱਚ ਰੱਖਣ ਵਾਲਾ, ਤੁਸੀਂ ਸਟੀਲ ਦੀ ਪਲੇਟ ਵੀ ਯੂਜ਼ ਕਰ ਸਕਦੇ ਹੋ। ਉਹਨੂੰ ਮੈਂ ਥੋੜਾ ਜਿਹਾ ਤੇਲ ਪਾ ਕੇ ਉਹਨੂੰ ਗਰੀਸ ਕਰ ਲਿਆ ਚੰਗੀ ਤਰ੍ਹਾਂ ਜੋ ਸਾਡੀ ਪਲੇਟ ਹੈ। ਤੇ ਉਸ ਤੋਂ ਬਾਅਦ ਅਸੀਂ ਥੋੜੀ ਜਿਹੀ ਬੈਂਗਲਸ ਲਈ ਹੈ। ਤੁਸੀਂ ਚਾਹੋ ਤਾਂ ਜੋ ਕੜਾ ਹੁੰਦਾ ਹੱਥ 'ਚ ਪਾਉਣ ਵਾਲਾ, ਉਹਦੇ ਨਾਲ ਵੀ ਸ਼ੇਪ ਕਰ ਸਕਦੇ ਹੋ, ਤੇ ਜਾਂ ਇਸ ਤਰ੍ਹਾਂ ਹੀ ਫੈਲਾ ਕੇ ਵੀ ਸਾਬੂਦਾਨੇ ਦੇ ਪਾਪੜ ਨੂੰ ਤੁਸੀਂ ਹੱਥ ਨਾਲ ਸ਼ੇਪ ਕਰ ਸਕਦੇ ਹੋ। ਕਿਸੇ ਵੀ ਸਾਈਜ਼ ਦੇ ਵਿੱਚ, ਛੋਟੀ ਬੈਂਗਲਸ ਜਾਂ ਵੱਡੇ ਕੜੇ ਦੇ ਵਿੱਚ ਵੀ ਤੁਸੀਂ ਇਸ ਨੂੰ ਸੈੱਟ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਜੋ ਬੈਂਗਲਸ ਲਈ ਹੈ, ਚੂੜੀ ਲਈ ਹੈ, ਉਹਦੇ ਅਸੀਂ ਵਿੱਚ ਥੋੜਾ ਜਿਹਾ ਸਾਬੂਦਾਨਾ ਪਾਵਾਂਗੇ ਤੇ ਉਹਨੂੰ ਈਵਨਲੀ ਸਪਰੈਡ ਕਰਾਂਗੇ। ਅਸੀਂ ਉੱਪਰ ਤੱਕ ਨਹੀਂ ਕਰਾਂਗੇ ਇਹਨੂੰ, ਅੱਛੀ ਤਰ੍ਹਾਂ ਅਸੀਂ ਬਿਲਕੁਲ ਫੈਲਾ ਦੇਣਾ ਹੈ ਚਮਚ ਦੀ ਹੈਲਪ ਦੇ ਨਾਲ। ਸਾਰਾ ਜੋ ਸੈੱਟ ਹੋ ਜਾਏਗਾ, ਬਿਲਕੁਲ ਅੱਛੀ ਤਰ੍ਹਾਂ ਸ਼ੇਪ ਲੈ ਲਏਗਾ। ਉਸ ਤੋਂ ਬਾਅਦ ਅਸੀਂ ਜੋ ਇਹਦੀ ਚੂੜੀ ਹੈ ਉਸ ਨੂੰ ਨਿਕਾਲ ਲਵਾਂਗੇ ਜਾਂ ਜੋ ਕੜਾ ਹੈ ਉਸ ਨੂੰ ਅਸੀਂ ਨਿਕਾਲ ਲਵਾਂਗੇ ਤੇ ਉਹਦੇ ਨਾਲ ਅਸੀਂ ਹੋਰ ਜੋ ਸਾਬੂਦਾਨੇ ਦੇ ਪਾਪੜ ਨੇ, ਉਸੇ ਤਰ੍ਹਾਂ ਹੀ ਉਹਨਾਂ ਨੂੰ ਵੀ ਸ਼ੇਪ ਦਿੰਦੇ ਜਾਵਾਂਗੇ। ਚਮਚ ਦੇ ਨਾਲ ਭਰ ਕੇ ਉਹਨਾਂ ਨੂੰ ਇਵਨਲੀ ਸਪਰੈਡ ਕਰ ਲਵਾਂਗੇ। ਉੱਪਰ ਤੱਕ ਨਹੀਂ ਕਰਨਾ ਤੁਸੀਂ, ਇਸ ਨੂੰ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ ਹੈ ਕਿ ਇਕਸਾਰ ਹੋ ਜਾਏ ਚਮਚ ਦੇ ਨਾਲ। ਇਸ ਤਰ੍ਹਾਂ ਮੈਂ ਸਾਰੇ ਸਾਬੂਦਾਨੇ ਦੇ ਥੋੜ੍ਹੇ ਜਿਹੇ ਹੋਰ ਪਾਪੜ, ਉਹਨਾਂ ਨੂੰ ਵੀ ਸ਼ੇਪ ਦੇ ਲਵਾਂਗੀ ਜੋ ਸਾਡੀ ਚੂੜੀ ਲਈ ਹੈ ਉਹਦੇ ਨਾਲ। ਤੇ ਅਸੀਂ ਬੈਂਗਲਸ ਦੇ ਨਾਲ ਜੋ ਸਾਡੇ ਸਾਬੂਦਾਨੇ ਦੇ ਪਾਪੜ ਨੇ ਉਹਨਾਂ ਨੂੰ ਬਣਾ ਲਿਆ ਤੇ ਉਹਨਾਂ ਨੂੰ ਸਟੀਮ ਕਰਨ ਦੇ ਲਈ ਮੈਂ ਇੱਕ ਬਰਤਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ ਹੈ ਤੇ ਪਾਣੀ ਨੂੰ ਅਸੀਂ ਉਬਾਲ ਆਉਣ ਦੇਵਾਂਗੇ ਤੇ ਉਸ ਤੋਂ ਬਾਅਦ ਸਾਡੇ ਪਾਪੜ ਨੇ ਉਹਨਾਂ ਨੂੰ ਅਸੀਂ ਸਟੀਮ ਕਰਾਂਗੇ। ਤੇ ਅਸੀਂ ਇਸ ਨੂੰ ਢੱਕਣ ਲਗਾ ਕੇ ਰੱਖ ਦਿੱਤਾ ਹੈ। ਤੁਸੀਂ ਚਾਹੋ, ਅਗਰ ਸਟੀਮਰ ਨਹੀਂ ਹੈ ਤਾਂ ਕਿਸੇ ਵੀ ਕੜਾਈ ਜਾਂ ਬਰਤਨ, ਪੈਨ ਦੇ ਵਿੱਚ ਤੁਸੀਂ ਕੋਈ ਵੀ ਰਿੰਗ ਰੱਖ ਕੇ, ਉਹਦੇ 'ਚ ਸਟੀਲ ਦੀ ਪਲੇਟ ਰੱਖ ਕੇ ਜੋ ਪਾਪੜ ਨੇ ਉਹ ਵੀ ਇਹਦੇ ਉੱਤੇ ਅਰੇਂਜ ਕਰ ਸਕਦੇ ਹੋ ਤੇ ਇਹਨੂੰ ਢੱਕਣ ਲਗਾ ਕੇ 2 ਤੋਂ 3 ਮਿੰਟ ਲਈ ਸਿਰਫ ਅਸੀਂ ਇਸ ਨੂੰ ਸਟੀਮ ਕਰ ਸਕਦੇ ਹਾਂ। ਤੇ ਜਾਂ ਜੋ ਦੁੱਧ ਤੇ ਦੇਣ ਵਾਲੀ ਸਾਡੇ ਕੋਲ ਜੋ ਜਾਲੀ ਹੁੰਦੀ ਹੈ, ਉਹਨੂੰ ਅਸੀਂ ਕੜਾਈ ਦੇ ਵਿੱਚ ਰੱਖ ਸਕਦੇ ਹਾਂ। ਤੁਸੀਂ ਚਾਹੋ ਤਾਂ ਇਹਨੂੰ ਉੱਪਰ ਵੀ ਟੌਪ ਤੇ ਰੱਖ ਸਕਦੇ ਹੋ ਤੇ ਜਾਂ ਨੀਚੇ ਅਗਰ ਸੈਂਟਰ 'ਚ ਆਉਂਦੀ ਹੈ ਤੇ ਉਹਦੇ ਉੱਤੇ ਵੀ ਪਲੇਟ ਰੱਖ ਕੇ ਤੇ ਪਾਪੜ ਰੱਖ ਕੇ ਤੇ ਉਹਨੂੰ ਕਵਰ ਕਰਕੇ 2 ਤੋਂ 3 ਮਿੰਟ ਲਈ ਸਟੀਮ ਦੇ ਸਕਦੇ ਹਾਂ। ਤੇ ਉਸ ਤੋਂ ਬਾਅਦ ਮੈਂ ਥੋੜ੍ਹੇ ਜਿਹੇ ਪਾਪੜ ਹੋਰ ਬਣਾਉਣ ਦੇ ਲਈ ਇੱਕ ਹੋਰ ਜੋ ਸਾਡੀ ਪਲੇਟ ਹੈ ਉਹ ਲਈ ਹੈ ਤੇ ਅਸੀਂ ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਜੋ ਚੂੜੀ ਹੈ ਸਾਡੀ, ਬੈਂਗਲਸ ਜਾਂ ਕੜਾ ਜੋ ਵੀ ਤੁਸੀਂ ਯੂਜ਼ ਕਰ ਰਹੇ ਹੋ, ਉਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਜੋ ਸਾਡਾ ਸਾਬੂਦਾਨੇ ਦਾ ਮਿਕਸਚਰ ਹੈ ਉਹਨੂੰ ਪਾਵਾਂਗੇ ਤੇ ਈਵਨਲੀ ਅਸੀਂ ਇਸ ਨੂੰ ਸਪਰੈਡ ਕਰਾਂਗੇ। ਪੂਰਾ ਚੰਗੀ ਤਰ੍ਹਾਂ ਅਸੀਂ ਇਸ ਨੂੰ ਫੈਲਾ ਦੇਣਾ ਤੇ ਥੋੜ੍ਹਾ ਜਿਹਾ ਪ੍ਰੈਸ ਵੀ ਕਰਨਾ ਹੈ ਤਾਂ ਜੋ ਸਾਡੇ ਜੇ ਸਾਬੂਦਾਨੇ ਨੇ ਇੱਕ ਸਾਰ ਪਾਪੜ ਇੱਕੋ ਸਾਈਜ਼ ਦੇ ਬਣ ਸਕਣ, ਮੋਟੇ ਪਤਲੇ ਨਾ ਬਣ। ਤੇ ਅਸੀਂ ਇਹਨੂੰ ਥੋੜ੍ਹਾ ਜਿਹਾ ਚਮਚ ਨਾਲ ਇਸੇ ਤਰ੍ਹਾਂ ਹੀ ਪ੍ਰੈਸ ਕਰ ਲਵਾਂਗੇ। ਇਸ ਤਰ੍ਹਾਂ ਜੋ ਸਾਬੂਦਾਨੇ ਦੇ ਪਾਪੜ ਨੇ ਬਹੁਤ ਵਧੀਆ ਬਿਲਕੁਲ ਬਾਜ਼ਾਰ ਵਾਂਗ ਬਣ ਕੇ ਕ੍ਰਿਸਪ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਨਾ, ਬਹੁਤ ਹੀ ਟੇਸਟੀ ਹੈ। ਪਾਪੜ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਈਜ਼ੀ ਬਣ ਜਾਂਦੇ ਨੇ। ਜ਼ਿਆਦਾ ਸਾਨੂੰ ਇਹਨਾਂ ਲਈ ਤਾਮਝਾਮ ਨਹੀਂ ਕਰਨਾ ਪਏਗਾ। ਸਿਰਫ ਇਹਨੂੰ ਅਸੀਂ ਸੋਕ ਕੀਤਾ ਹੈ, ਥੋੜ੍ਹਾ ਦੇਰ ਭਿਗੋਇਆ ਹੈ ਤੇ ਬਸ ਇਹਨੂੰ ਕਿਸੇ ਵੀ ਕੜੇ ਦੇ ਵਿੱਚ ਇਸ ਨੂੰ ਸ਼ੇਪ ਕੀਤਾ ਹੈ ਤੇ 1 ਮਿੰਟ ਲਈ, 1-2 ਮਿੰਟ ਲਈ ਅਸੀਂ ਇਸ ਨੂੰ ਸਟੀਮ ਕਰਨਾ ਹੈ। ਫਿਰ ਅਸੀਂ ਇਸ ਨੂੰ ਧੁੱਪ ਲਗਾ ਕੇ ਪਾਪੜ ਸਾਡੇ ਰੈਡੀ ਹੋ ਜਾਣਗੇ। ਇਸੇ ਤਰ੍ਹਾਂ ਮੈਂ ਥੋੜ੍ਹੇ ਜਿਹੇ ਹੋਰ ਜਿਹੜੇ ਸਾਡੇ ਪਾਪੜ ਨੇ ਉਹਨਾਂ ਨੂੰ ਵੀ ਸ਼ੇਪ ਦੇ ਲਿਆ ਹੈ ਬੈਂਗਲਸ ਦੇ ਵਿੱਚ। ਤੇ ਜੋ ਸਾਡਾ ਪਾਣੀ ਅਸੀਂ ਰੱਖਿਆ ਸੀ ਬੋਇਲ ਹੋਣ ਲਈ, ਉਹ ਬੋਇਲ ਹੋ ਗਿਆ। ਹੁਣ ਜੋ ਸਾਡੇ ਪਾਪੜ ਅਸੀਂ ਪਲੇਟ ਵਿੱਚ ਪਾ ਕੇ ਰੱਖੇ ਸੀ, ਉਹ ਸਾਰਿਆਂ ਨੂੰ ਅਸੀਂ ਅਰੇਂਜ ਕਰ ਦੇਵਾਂਗੇ। ਤੁਸੀਂ ਅਗਰ ਸਟੀਮਰ ਨਹੀਂ ਹੈ ਤਾਂ ਪਲੇਟ ਵਿੱਚ ਵੀ ਰੱਖ ਸਕਦੇ ਹੋ ਤੇ ਦੁਬਾਰਾ ਦੁਬਾਰਾ ਤੋਂ ਇਹਨਾਂ ਨੂੰ ਸ਼ੇਪ ਦੇ ਕੇ ਤੁਸੀਂ ਸਟੀਮ ਕਰਕੇ ਬਣਾ ਸਕਦੇ ਹੋ।
ਤੇ ਅਸੀਂ ਇਸ ਨੂੰ 2 ਤੋਂ 3 ਮਿੰਟ ਲਈ ਸਿਰਫ ਸਟੀਮ ਕਰਨਾ, ਇਸ ਤੋਂ ਜ਼ਿਆਦਾ ਨਹੀਂ ਇਸ ਨੂੰ ਸਟੀਮ ਕਰਨਾ, ਨਹੀਂ ਤਾਂ ਜੋ ਸਾਡੇ ਪਾਪੜ ਨੇ ਉਹ ਸਾਬੂਦਾਨੇ ਦੇ ਉਹ ਥੋੜ੍ਹੇ ਫੈਲ ਜਾਣਗੇ। ਸਿਰਫ 2-3 ਮਿੰਟ, ਜਦ ਤੱਕ ਕਿ ਉਹ ਥੋੜ੍ਹੇ ਜਿਹੇ ਟਰਾਂਸਪੇਰੈਂਟ ਨਹੀਂ ਹੋ ਜਾਂਦੇ। ਦੇਖ ਸਕਦੇ ਹੋ, ਸਾਬੂਦਾਨੇ ਦੇ ਜੋ ਅਸੀਂ ਪਾਪੜ ਨੇ ਉਹ ਥੋੜ੍ਹੇ ਜਿਹੇ ਹਲਕੇ ਜਿਹੇ ਟਰਾਂਸਪੇਰੈਂਟ ਹੋ ਗਏ ਨੇ ਸਿਰਫ 2-3 ਮਿੰਟ ਦੀ ਸਟੀਮ ਦੇ ਨਾਲ, ਤੇ ਚੰਗੀ ਤਰ੍ਹਾਂ ਫੁੱਲ ਗਏ ਨੇ। ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਨਿਕਾਲ ਲਿਆ ਹੈ। ਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਜਿਹੀ ਜੋ ਪਲੇਟ ਦੇ ਉੱਤੇ ਪਾਪੜ ਸਟੀਮ ਹੋਏ ਨੇ, ਉਹਨਾਂ ਨੂੰ ਕਿਸੇ ਸਪੈਚੂਲੇ ਦੇ ਨਾਲ, ਤਿੱਖੇ ਜਾਂ ਨਾਈਫ ਦੇ ਨਾਲ ਨਿਕਾਲ ਲਵਾਂਗੇ। ਅਗਰ ਤੁਸੀਂ ਨਿਕਾਲ ਸਕਦੇ ਹੋ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਧੁੱਪ ਦੇ ਵਿੱਚ ਰੱਖ ਕੇ ਤੇ ਸੁਕਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਨਿਕਾਲ ਲੈਣਾ। ਮੈਂ ਇਹਨਾਂ ਨੂੰ ਇਸੇ ਟਾਈਮ ਜੋ ਗਰਮ ਹੈ, ਉਸੇ ਟਾਈਮ ਸੌਫਟ ਨੇ ਥੋੜ੍ਹੇ ਜਿਹੇ, ਤੇ ਇਹਨਾਂ ਨੂੰ ਦੂਸਰੀ ਪਲੇਟ ਵਿੱਚ ਟਰਾਂਸਫਰ ਕਰ ਰਹੀ ਹਾਂ ਧੁੱਪ ਦੇ ਵਿੱਚ ਇਹਨਾਂ ਨੂੰ ਸੁਕਾਉਣ ਦੇ ਲਈ। ਤੇ ਬਹੁਤ ਈਜ਼ੀਲੀ ਸਾਡੇ ਜੋ ਪਾਪੜ ਨੇ ਉਹ ਬਹੁਤ ਈਜ਼ੀਲੀ ਨਿਕਲ ਆਏ ਨੇ ਪਲੇਟ ਤੋਂ। ਤੇ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਪਲੇਟ ਦੇ ਵਿੱਚ ਅਰੇਂਜ ਕਰ ਲਵਾਂਗੇ। ਉਸ ਤੋਂ ਬਾਅਦ ਥੋੜ੍ਹੇ ਜਿਹੇ ਇੱਕ ਹੋਰ ਬੈਚ ਬਣਾਉਣ ਦੇ ਲਈ ਮੈਂ ਬੈਂਗਲਸ ਨੂੰ ਫਿਰ ਤੋਂ ਦੁਬਾਰਾ ਗਰੀਸ ਕਰ ਲਿਆ। ਬੈਂਗਲਸ ਜਾਂ ਕੜੇ, ਉਹਨੂੰ ਵੀ ਅਸੀਂ ਗਰੀਸ ਕਰਨਾ ਹੈ। ਜੋ ਪਲੇਟ ਜਿਸ 'ਤੇ ਅਸੀਂ ਲਗਾ ਰਹੇ ਹਾਂ, ਉਹਨੂੰ ਵੀ ਤੇਲ ਲਗਾ ਕੇ ਗਰੀਸ ਕਰਨਾ ਹੈ। ਕੜਾ ਤੇ ਜਾਂ ਜੋ ਚੂੜੀ ਅਸੀਂ ਉਹਨੂੰ ਵੀ ਥੋੜ੍ਹਾ ਜਿਹਾ ਤੇਲ ਨਾਲ ਗਰੀਸ ਕਰ ਲੈਣਾ, ਤਾਂ ਜੋ ਜਿਹੜੇ ਪਾਪੜ ਨੇ ਉਹ ਈਜ਼ਲੀ ਬਾਹਰ ਨਿਕਲ ਆਉਣ। ਤੇ ਉਸ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਹੋਰ ਜਿਹੜੇ ਪਾਪੜ ਨੇ ਉਹਨਾਂ ਨੂੰ ਚੂੜੀ ਦੇ ਵਿੱਚ ਅਰੇਂਜ ਕਰ ਲਿਆ। ਤੇ ਅਸੀਂ ਇਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਦੁਬਾਰਾ ਦੁਬਾਰਾ ਰੱਖ ਕੇ ਤੇ ਅਸੀਂ ਇਹਨਾਂ ਨੂੰ ਬਣਾ ਲਵਾਂਗੇ। ਅਸੀਂ 1 ਕੱਪ ਜਿਹੜਾ ਸਾਬੂਦਾਨਾ, ਉਸ ਤੋਂ ਬਹੁਤ ਸਾਰੇ ਪਾਪੜ ਬਣਾ ਕੇ ਤਿਆਰ ਕਰ ਲਏ ਨੇ, ਕਿਉਂਕਿ ਫੁੱਲ ਕੇ ਡਬਲ ਹੋ ਗਿਆ ਸੀ ਸਾਬੂਦਾਨਾ ਸਾਡਾ, ਤੇ ਇਸ ਤੋਂ ਸਾਡੇ ਬਹੁਤ ਸਾਰੇ ਪਾਪੜ ਬਣ ਕੇ ਬਹੁਤ ਈਜ਼ੀਲੀ ਤਿਆਰ ਹੋ ਜਾਣਗੇ। ਮਾਰਕੀਟ ਤੋਂ ਵੀ ਵਧੀਆ ਸਾਡੇ ਸਾਬੂਦਾਨੇ ਦੇ ਪਾਪੜ ਬਣ ਜਾਣਗੇ। ਤੇ ਅਸੀਂ ਇਸੇ ਤਰ੍ਹਾਂ ਹੀ ਸਾਰੇ ਪਾਪੜਾਂ ਨੂੰ ਦੁਬਾਰਾ ਦੁਬਾਰਾ ਤੋਂ ਅਰੇਂਜ ਕਰ ਲਿਆ। ਬੈਂਗਲਸ ਰੱਖ ਕੇ ਉਹਨਾਂ ਨੂੰ ਦੁਬਾਰਾ ਤੋਂ ਅਸੀਂ ਸਟੀਮ ਕਰਨਾ ਹੈ। ਤੇ ਇਸ ਲਈ ਮੈਂ ਜੋ ਦੁਬਾਰਾ ਇੱਕ ਹੋਰ ਬੈਚ ਬਣਾ ਰਹੀ ਹਾਂ, ਤੇ ਉਹਨੂੰ ਅਸੀਂ ਫੇਰ ਦੁਬਾਰਾ ਤੋਂ ਸਟੀਮ ਕਰ ਲੈਂਦੇ ਹਾਂ। ਦੇਖ ਸਕਦੇ ਹੋ, ਸਾਡੇ ਹੋਰ ਪਾਪੜ ਜਿਹੜੇ ਰੱਖੇ ਨੇ ਉਹ ਵੀ ਚੰਗੀ ਤਰ੍ਹਾਂ ਸਟੀਮ ਹੋ ਗਏ ਨੇ। ਅਸੀਂ ਇਹਨਾਂ ਨੂੰ ਧੁੱਪ ਵਿੱਚ 1 ਜਾਂ 2 ਦਿਨ ਲਈ ਰੱਖ ਕੇ ਤੇ ਇਹਨਾਂ ਨੂੰ ਸੁਕਾ ਲਵਾਂਗੇ ਚੰਗੀ ਤਰ੍ਹਾਂ। ਤੇ ਜਦੋਂ ਪਾਪੜ ਚੰਗੀ ਤਰ੍ਹਾਂ ਸੁੱਕ ਜਾਣਗੇ ਸਾਡੇ, ਫਿਰ ਇਹਨਾਂ ਨੂੰ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਜੋ ਸਾਡੇ ਜੋ ਪਾਪੜ ਨੇ ਸਾਬੂਦਾਨੇ ਦੇ, ਸੌਰੀ, ਉਹ ਸੁੱਕ ਕੇ ਬਹੁਤ ਅੱਛੇ ਕ੍ਰਿਸਪ ਹੋ ਗਏ ਨੇ। ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਇੱਕ ਕੜਾਹੀ ਦੇ ਵਿੱਚ ਮੈਂ ਤੇਲ ਗਰਮ ਕੀਤਾ। ਤੇਲ ਪੂਰਾ ਹੌਟ, ਪੂਰਾ ਪਾਈਪਿੰਗ ਹੌਟ ਗਰਮ ਹੋਣਾ ਚਾਹੀਦਾ ਹੈ। ਗਰਮ ਬਿਲਕੁਲ ਤੇਲ ਦੇ ਵਿੱਚ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਡੇ ਜੋ ਪਾਪੜ ਨੇ ਵਧੀਆ ਫੁੱਲ ਗਏ ਨੇ, ਬਹੁਤ ਵਧੀਆ ਬਣ ਗਏ ਨੇ ਤੇ ਬਹੁਤ ਅੱਛੇ ਕ੍ਰਿਸਪ ਵੀ ਬਣ ਗਏ ਨੇ ਸਾਡੇ ਪਾਪੜ। ਅਸੀਂ ਇਹਨਾਂ ਨੂੰ ਫਰਾਈ ਕਰਨਾ ਹੈ ਗਰਮ ਤੇਲ ਦੇ ਵਿੱਚ, ਜਦੋਂ ਤੱਕ ਕਿ ਇਸ ਤਰ੍ਹਾਂ ਪਫੀ ਨਹੀਂ ਹੋ ਜਾਂਦੇ ਹੈ, ਤੇ ਅਸੀਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ।
ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਨਿਕਾਲ ਲਵਾਂਗੇ ਤੇਲ ਦੇ ਵਿੱਚੋਂ। ਇਸੇ ਤਰ੍ਹਾਂ ਮੈਂ ਜੋ ਸਾਡੇ ਬਾਕੀ ਦੇ ਸਾਰੇ ਪਾਪੜ ਨੇ, ਉਹਨਾਂ ਨੂੰ ਜਦੋਂ ਜ਼ਰੂਰਤ ਹੋਏਗੀ ਅਸੀਂ ਤਲ ਲਵਾਂਗੇ। ਅਸੀਂ ਇਸ ਨੂੰ ਏਅਰ ਟਾਈਟ ਕੰਟੇਨਰ ਦੇ ਵਿੱਚ ਸਟੋਰ ਕਰਕੇ ਮੈਂ ਰੱਖ ਲਿਆ ਬਾਕੀ ਦੇ ਪਾਪੜਾਂ ਨੂੰ, ਔਰ ਥੋੜ੍ਹੇ ਜਿਹੇ ਪਾਪੜਾਂ ਨੂੰ ਮੈਂ ਬੱਚਿਆਂ ਦੇ ਲਈ ਫਰਾਈ ਕਰ ਲਿਆ ਹੈ। ਬਾਕੀ ਦੇ ਪਾਪੜ ਅਸੀਂ ਸਟੋਰ ਕਰ ਲਏ ਨੇ ਨੈਕਸਟ ਯੂਜ਼ ਲਈ। ਤੁਸੀਂ ਦੇਖ ਸਕਦੇ ਹੋ ਕਿੰਨੇ ਪਫੀ ਤੇ ਸਾਡੇ ਬਿਲਕੁਲ ਬਾਜ਼ਾਰ ਵਰਗੇ ਕ੍ਰਿਸਪ ਪਾਪੜ ਬਣ ਕੇ ਸਾਬੂਦਾਨੇ ਦੇ ਰੈਡੀ ਹੋ ਗਏ ਨੇ। ਦੇਖੋ ਕਿੰਨੇ ਕ੍ਰਿਸਪ ਬਣੇ ਨੇ ਸਾਬੂਦਾਨੇ ਦੇ ਪਾਪੜ, ਔਰ ਬਿਲਕੁਲ ਵਾਈਟ ਕਲਰ ਜੋ ਬਿਲਕੁਲ ਬਾਜ਼ਾਰ ਦੇ ਪਾਪੜਾਂ ਦਾ ਹੁੰਦਾ ਹੈ, ਉਹੀ ਕਲਰ ਆਇਆ ਹੈ। ਤੇ ਸਾਡੇ ਸਾਬੂਦਾਨੇ ਦੇ ਪਾਪੜ ਬਣ ਕੇ ਰੈਡੀ ਨੇ। ਇੱਕ ਵਾਰ ਰੈਸਪੀ ਨੂੰ ਜ਼ਰੂਰ ਤੁਸੀਂ ਟਰਾਈ ਕਰਨਾ।